ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਲੈ ਕੇ। ਤੇ ਇਸ ਡਿਜ਼ਾਈਨ ਨੂੰ ਤੁਸੀਂ ਜੈਂਟਸ ਕੋਟੀ ਤੇ ਵੀ ਪਾ ਸਕਦੇ ਜੇ, ਬੱਚਿਆਂ ਦੀ ਕੋਟੀ ਤੇ, ਲੇਡੀਜ਼ ਕੋਟੀ ਤੇ, ਕਿਤੇ ਵੀ ਪਾ ਸਕਦੇ ਜੇ। ਬਹੁਤ ਪਿਆਰਾ ਡਿਜ਼ਾਈਨ ਹੈ, ਲੰਬੀਆਂ ਲਾਈਨਾਂ ਵਾਂਗ ਬਣਦਾ ਆ ਤੇ ਇਹ ਡਿਜ਼ਾਈਨ ਜਿਹੜਾ ਬਣਿਆ ਹੋਇਆ ਬਿਲਕੁਲ ਰੈਡੀਮੇਡ ਦੀ ਤਰ੍ਹਾਂ ਲੱਗਦਾ ਹੈ। ਬਹੁਤ ਹੀ ਸੌਖਾ ਹੈ ਬਣਾਉਣ ਵਿੱਚ ਤੇ ਬਹੁਤ ਜਲਦੀ ਜਲਦੀ ਬਣ ਜਾਂਦਾ ਤੇ ਉਲਟੀ ਸਾਈਡ ਤੋਂ ਇਹ ਡਿਜ਼ਾਈਨ ਪੈਣਾ ਆ। ਸਿਰਫ 4 ਸਲਾਈਆਂ ਦਾ ਡਿਜ਼ਾਈਨ ਆ ਤੇ 4 ਸਲਾਈਆਂ ਵਿੱਚ ਬਣ ਕੇ ਰੈਡੀ ਹੋ ਜਾਣਾ। ਤੇ ਹੁਣ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸ ਦੇਣਾ ਕਿ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਾ ਹੈ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ, ਪਹਿਲਾ ਕੁੰਡਾ ਉਤਾਰ ਲਿਆ। 8-8 ਦੇ ਹਿਸਾਬ ਨਾਲ ਇਹਦੇ ਵਿੱਚ ਕੁੰਡੇ ਆਪਾਂ ਪਾਉਣੇ ਨੇ ਤੇ 6 ਕੁੰਡੇ ਵੱਧ ਪਾਉਣੇ ਨੇ। 2, 3, 4 ਕੁੰਡੇ ਪਹਿਲਾਂ ਸਿੱਧੇ ਬਣਾ ਲਏ। ਪਹਿਲੀ ਸਿਲਾਈ ਹੈ ਡਿਜ਼ਾਈਨ ਦੀ ਸਿੱਧੇ ਪਾਸਿਓਂ, ਧਾਗਾ ਆਪਣੀ ਵਾਲੀ ਸਾਈਡ ਕਰਕੇ 4 ਕੁੰਡੇ ਉਲਟੇ। ਇਹੀ 8 ਕੁੰਡੇ ਆਪਾਂ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਨੇ ਨੇ। ਫਿਰ ਧਾਗਾ ਪਿੱਛੇ ਕਰ ਲੈਣਾ, 4 ਕੁੰਡੇ ਸਿੱਧੇ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ ਤੇ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ ਆ। ਫਿਰ 4 ਕੁੰਡੇ ਉਲਟੇ। ਲਾਸਟ ਤੇ ਇੱਥੇ 4 ਕੁੰਡੇ ਫਿਰ ਸਿੱਧੇ ਬਣਾ ਲਾਂਗੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ। ਲਾਸਟ ਵਾਲਾ ਕੁੰਡਾ ਜਿਹੜਾ ਉਹ ਸਿੱਧਾ ਬਣ ਜਾਏਗਾ। ਇਸ ਤਰ੍ਹਾਂ ਕਰਕੇ ਸਿੱਧੇ ਪਾਸਿਓਂ ਪਹਿਲੀ ਸਿਲਾਈ ਬਣ ਗਈ। ਹੁਣ ਦੂਸਰੀ ਸਿਲਾਈ ਬਣਾਵਾਂਗੇ ਉਲਟੇ ਪਾਸਿਓਂ। ਪਹਿਲਾ ਕੁੰਡਾ ਉਤਾਰ ਲਿਆ। ਜਿਹੜੇ ਕੁੰਡੇ ਆਪਾਂ ਇਧਰੋਂ ਸਿੱਧੇ ਬਣਾਏ ਸੀ ਉਹ ਹੁਣ ਆਪਾਂ ਇਧਰੋਂ ਉਲਟੇ ਬਣਾ ਲੈਣੇ ਆ। 1, 2, 3, 4। ਧਾਗਾ ਪਿੱਛੇ ਕਰ ਲੈਣਾ। ਹੁਣ ਇਹ ਇੱਕ ਕੁੰਡੇ ਤੋਂ ਆਪਾਂ 3 ਕੁੰਡੇ ਬਣਾਉਣੇ। ਵੇਖੋ ਇਸ ਤਰ੍ਹਾਂ ਕਰਕੇ ਪਹਿਲਾਂ ਇੱਕ ਵਾਰੀ ਬਣਾ ਲਿਆ, ਫਿਰ ਧਾਗਾ ਘੁਮਾ ਲਿਆ, ਫਿਰ ਦੁਬਾਰਾ ਬਣਾ ਲਿਆ। ਇੱਕ ਕੁੰਡੇ ਤੋਂ 3 ਕੁੰਡੇ ਹੋ ਗਏ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰ ਲੈਣਾ। ਇਹ ਜਿਹੜੇ 3 ਕੁੰਡੇ ਆ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਇਕੱਠੇ ਬੁਣ ਦੇਣਾ, 3 ਤੋਂ 1 ਕਰਤੇ। ਜਿਹੜੇ ਆਪਾਂ ਇਧਰੋਂ 4 ਕੁੰਡੇ ਉਲਟੇ ਬਣਾਏ ਸੀ ਇਸ ਸਾਈਡ ਤੋਂ ਆਪਾਂ ਇਸ ਤਰੀਕੇ ਦੇ ਨਾਲ ਬਣਾਉਣੇ। ਫਿਰ ਵੇਖੋ ਜਿਹੜੇ ਇਧਰੋਂ 4 ਕੁੰਡੇ ਆਪਾਂ ਸਿੱਧੇ ਬਣਾਏ ਆ, ਹੁਣ ਇਹ ਵਾਲੇ ਕੁੰਡੇ ਆਪਾਂ ਬਣਾਵਾਂਗੇ ਉਲਟੇ। 1, 2, 3, 4 ਉਲਟੇ ਬਣਾ ਲਏ, ਧਾਗਾ ਪਿੱਛੇ ਕਰ ਲਿਆ, ਇੱਕ ਕੁੰਡੇ ਤੋਂ 3 ਕੁੰਡੇ। ਪਹਿਲਾਂ ਇੱਕ ਵਾਰੀ ਇਸ ਤਰ੍ਹਾਂ ਬਣਾ ਲਿਆ, ਫਿਰ ਧਾਗਾ ਘੁਮਾ ਲਿਆ, ਫਿਰ ਦੁਬਾਰਾ ਬਣਾ ਲਿਆ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, 3 ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਇਹ ਸਾਡੇ 4 ਕੁੰਡੇ ਹੋ ਗਏ। ਹੁਣ ਅਗਲੇ 4 ਕੁੰਡੇ ਉਲਟੇ, 1, 2, 3, 4, ਲਾਸਟ ਵਾਲਾ ਵੀ ਉਲਟਾ।
ਹੁਣ ਆ ਗਏ ਹਾਂ ਤੀਸਰੀ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਚਾਰ ਕੁੰਡੇ ਸਿੱਧੇ, 1, 2, 3, 4। ਇਹ ਵਾਲੇ ਚਾਰ ਕੁੰਡੇ ਜਿਹੜੇ ਸਾਰੇ ਸਿੱਧੇ ਸਿੱਧੇ ਜਾਈ ਜਾਣੇ ਆ। ਹੁਣ ਧਾਗਾ ਆਪਣੀ ਵਾਲੀ ਸਾਈਡ, ਚਾਰ ਕੁੰਡੇ ਉਲਟੇ, 1, 2, 3, 4। ਜਿਹੜੇ ਕੁੰਡਿਆਂ ਤੇ ਆਪਾਂ ਡਿਜ਼ਾਈਨ ਬਣਾਇਆ ਸੀ ਉਹ ਉਲਟੇ ਬਣਨੇ ਸਿੱਧੇ ਪਾਸਿਓ। ਫਿਰ ਚਾਰ ਕੁੰਡੇ ਸਿੱਧੇ, 1, 2, 3, 4। ਧਾਗਾ ਆਪਣੀ ਵਾਲੀ ਸਾਈਡ, ਚਾਰ ਕੁੰਡੇ ਉਲਟੇ। ਸਿੱਧੀ ਸਿਲਾਈ ਹਮੇਸ਼ਾ ਇਸੇ ਤਰ੍ਹਾਂ ਹੀ ਬਣਨੀ ਆ, ਚਾਰ ਕੁੰਡੇ ਉਲਟੇ, ਚਾਰ ਕੁੰਡੇ ਸਿੱਧੇ, ਉਲਟੀ ਸਿਲਾਈ ਦੇ ਵਿੱਚ ਡਿਜ਼ਾਈਨ ਬਣਨਾ। ਹੁਣ ਆ ਗਏ ਹਾਂ ਚੌਥੀ ਸਿਲਾਈ ਤੇ ਉਲਟੇ ਪਾਸੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਚਾਰ ਕੁੰਡੇ ਉਲਟੇ ਬਣਾ ਲਾਂਗੇ, 1, 2, 3, 4। ਹੁਣ ਵੇਖੋ, ਇਹ ਇੱਥੇ ਆਪਾਂ 1 ਤੋਂ 3 ਕੁੰਡੇ ਕੀਤੇ ਸੀ ਦੂਸਰੀ ਸਿਲਾਈ ਦੇ ਵਿੱਚ। ਹੁਣ ਇਹ ਆਪਾਂ ਤਿੰਨ ਕੁੰਡਿਆਂ ਨੂੰ ਇਸ ਤਰ੍ਹਾਂ ਇਕੱਠੇ ਲੈ ਕੇ 3 ਤੋਂ 1 ਕਰ ਦੇਣਾ। ਹੁਣ ਧਾਗਾ ਪਿਛਲੇ ਪਾਸੇ ਕਰ ਲੈਣਾ। ਇਹ ਜਿਹੜਾ ਇੱਕ ਕੁੰਡਾ ਨਜ਼ਰ ਆਉਂਦਾ, ਇਹਦੇ ਤੋਂ ਆਪਾਂ ਹੁਣ ਤਿੰਨ ਕੁੰਡੇ ਬਣਾਉਣੇ। ਇੱਕ, ਇਸ ਤਰ੍ਹਾਂ ਧਾਗਾ ਘੁਮਾ ਲਿਆ, ਇੱਕ ਵਾਰ ਦੁਬਾਰਾ ਬੁਣ ਲਿਆ, ਧਾਗਾ ਆਪਣੀ ਵਾਲੀ ਸਾਈਡ, ਚਾਰ ਕੁੰਡੇ ਉਲਟੇ। ਹੁਣ ਧਾਗਾ ਇੱਧਰ ਹੀ ਰੱਖਾਂਗੇ, ਆਹ ਤਿੰਨ ਕੁੰਡਿਆਂ ਨੂੰ ਆਪਾਂ ਇਕੱਠੇ ਬੁਣ ਦੇਣਾ। ਧਾਗਾ ਪਿਛਲੇ ਪਾਸੇ ਕਰ ਲੈਣਾ, ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾ ਦੇਣੇ। ਫਿਰ ਧਾਗਾ ਇੱਧਰ ਕਰਕੇ ਲਾਸਟ ਵਾਲੇ ਜਿਹੜੇ ਪੰਜੇ ਕੁੰਡੇ ਆ, ਇਹ ਆਪਾਂ ਉਲਟੇ ਬਣਾ ਲੈਣੇ ਆ। ਇਸ ਤਰ੍ਹਾਂ ਕਰਕੇ ਸਾਡੀਆਂ ਚਾਰ ਸਲਾਈਆਂ ਬਣ ਗਈਆਂ। ਫਿਰ ਬਾਰ-ਬਾਰ ਅਸੀਂ ਇਹੀ ਚਾਰ ਸਲਾਈਆਂ ਰਿਪੀਟ ਕਰਨੀਆਂ। ਬਾਰ-ਬਾਰ ਜਦੋਂ ਇਹੀ ਚਾਰ ਸਲਾਈਆਂ ਰਿਪੀਟ ਕਰਦੇ ਜਾਵਾਂਗੇ ਤੇ ਡਿਜ਼ਾਈਨ ਜਿਹੜਾ ਇਸ ਤਰੀਕੇ ਦੇ ਨਾਲ ਬਣ ਜਾਣਾ ਹੈ। ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ ਹੈ ਤੇ ਇਸ ਡਿਜ਼ਾਈਨ ਨੂੰ ਤੁਸੀਂ ਇੱਕ ਅਲੱਗ ਲੁੱਕ ਵੀ ਦੇ ਸਕਦੇ ਜੇ। ਪਹਿਲਾਂ ਚਾਰ ਸਲਾਈਆਂ ਬਣਾ ਲੈਣੀਆਂ ਇੱਥੇ ਡਿਜ਼ਾਈਨ ਬਣਾ ਕੇ, ਫਿਰ ਚਾਰ ਸਲਾਈਆਂ ਤੁਸੀਂ ਇੱਥੇ ਡਿਜ਼ਾਈਨ ਬਣਾ ਕੇ, ਆਹ ਵਾਲੇ ਕੁੰਡਿਆਂ ਨੂੰ ਪਲੇਨ ਬਣਾ ਲਓ, ਇਹ ਵਾਲੇ ਕੁੰਡਿਆਂ ਤੇ ਡਿਜ਼ਾਈਨ ਬਣਾ ਲਓ। ਇਸ ਤਰੀਕੇ ਦੇ ਨਾਲ ਵੀ ਤੁਸੀਂ ਇਹ ਡਿਜ਼ਾਈਨ ਜਿਹੜਾ ਬਣਾ ਕੇ ਆਪਣੀ ਸਵੈਟਰ ਨੂੰ ਬਹੁਤ ਹੀ ਪਿਆਰੀ ਲੁੱਕ ਦੇ ਸਕਦੇ ਜੇ। ਅੱਗੇ ਤੋਂ ਅੱਗੇ ਜਦੋਂ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਇਸ ਤਰ੍ਹਾਂ ਦਾ ਲੱਗੇਗਾ। ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਆ ਤੇ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।